ਹਾਂਜੀ, ਕਿਵੇਂ ਹੋ ਸਾਰੇ? ਠੀਕ ਹੋ? ਸੋ ਹਾਂ, ਆਪਾਂ ਕਹਾਣੀ ਪੜ੍ਹ ਰਹੇ ਸੀ ਆਪਾਂ 10ਵੀਂ ਜਮਾਤ ਦੇ ਵਿੱਚੋਂ। ਇੱਕ ਕਹਾਣੀ ਹੈ ਜਿਹੜੀ ਆਪਾਂ ਖਤਮ ਕਰ ਚੁੱਕੇ ਹਾਂ, ਬਹੁਤਾ ਪਾਂਧੀ। ਹੁਣ ਇਹਦੀ ਜਿਹੜੀ ਆਪਣੀ ਅਗਲੀ ਕਹਾਣੀ ਹੈ, ਸੰਤ ਸਿੰਘ ਸੇਖੋਂ ਦੀ ਕਹਾਣੀ ਦੇ ਰੱਖੀ ਹੈ, ਜਿਹਦਾ ਨਾਮ ਹੈ ਪੇਮੀ ਦੇ ਨਿਆਣੇ। ਠੀਕ ਹੈ ਬਈ, ਪੇਮੀ ਦੇ ਨਿਆਣੇ ਦੀ ਆਪਾਂ ਗੱਲ ਕਰਾਂਗੇ। ਇਹ ਕਹਾਣੀ ਹੈ ਜਿਹੜੀ, ਇਹਦੇ ਲਿਖਣ ਪਿੱਛੇ ਲੇਖਕ ਦੀ ਮਨਸ਼ਾ ਕੀ ਹੈ, ਇਹ ਵੀ ਆਪਾਂ ਨੂੰ ਪਤਾ ਲੱਗੂਗਾ। ਸੰਤ ਸਿੰਘ ਸੇਖੋਂ ਦੇ ਬਾਰੇ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਵੀ ਇਹ ਸ਼ਖਸ ਹੈ ਕੌਣ ਹੈ। ਸੰਤ ਸਿੰਘ ਸੇਖੋਂ ਨਾਵਲ ਵੀ ਲਿਖਦਾ ਰਿਹਾ। ਸੰਤ ਸਿੰਘ ਸੇਖੋਂ ਨੇ ਪੰਜਾਬੀ ਸਾਹਿਤ ਨੂੰ ਨਾਟਕ ਵੀ ਦਿੱਤੇ ਹੈ। ਨਾਵਲਕਾਰ ਵੀ ਹੈ, ਨਾਟਕਕਾਰ ਵੀ ਹੈ, ਕਹਾਣੀਕਾਰ ਵੀ ਹੈ, ਆਲੋਚਕ ਵੀ ਹੈ। ਠੀਕ ਹੈ ਬਾਈ, ਅੱਗੇ ਅਗਲੀ ਗੱਲ ਸੁਣੋ। ਸੰਤ ਸਿੰਘ ਸੇਖੋਂ ਨਾਲ ਪੰਜਾਬੀ ਕਹਾਣੀ ਦੂਜੇ ਦੌਰ ਵਿੱਚ ਪ੍ਰਵੇਸ਼ ਕਰਦੀ ਹੈ। ਸੰਤ ਸਿੰਘ ਸੇਖੋਂ ਤੋਂ ਪਹਿਲਾਂ ਪਹਿਲਾ ਦੌਰ ਚੱਲਦਾ ਸੀ ਕਹਾਣੀ ਦਾ। ਸੰਤ ਸਿੰਘ ਸੇਖੋਂ ਦੀਆਂ ਕਹਾਣੀਆਂ ਤੋਂ ਪੰਜਾਬੀ ਕਹਾਣੀ ਹੈ ਜਿਹੜੀ, ਉਹ ਦੂਜੇ ਦੌਰ ਦੇ ਵਿੱਚ ਸ਼ੁਰੂ ਹੋ ਜਾਂਦੀ ਹੈ। ਪਹਿਲਾ ਦੌਰ, ਦੂਜਾ ਦੌਰ, ਤੀਜਾ ਦੌਰ, ਚੌਥਾ ਦੌਰ। ਜਿਵੇਂ ਪੰਜਾਬੀ ਸਾਹਿਤ ਦਾ ਇਤਿਹਾਸ ਪੜ੍ਹਦੇ ਨਾ ਆਪਾਂ, ਆਦਿ ਕਾਲ, ਮੱਧ ਕਾਲ, ਆਧੁਨਿਕ ਕਾਲ, ਉਵੇਂ ਹੈ ਇਹ ਦੌਰ ਬਣੇ ਹੋਏ ਆ। ਹਾਂ, ਸੰਤ ਸਿੰਘ ਸੇਖੋਂ ਆ ਜਿਹੜਾ, ਉਹ ਸਮਾਜਵਾਦੀ ਵਿਚਾਰਧਾਰਾ ਨੂੰ ਅਪਣਾਉਂਦਾ ਹੈ ਆਪਣੀਆਂ ਕਹਾਣੀਆਂ ਦੇ ਵਿੱਚ। ਸਮਾਜਵਾਦੀ ਵਿਚਾਰਧਾਰਾ ਆਲਮ ਗੱਲ ਬਹੁਤ ਜ਼ਰੂਰੀ ਹੈ ਵੀ ਸੰਤ ਸਿੰਘ ਸੇਖੋਂ ਕਿਹੜਾ ਮਤਲਬ ਰਚਨਾਕਾਰ ਹੈ, ਵੀ ਇਹ ਕੋਈ ਕੀ ਹੈ, ਰੋਮਾਂਸਵਾਦੀ ਹੈ ਜਾਂ ਕੋਈ ਹਾਂ ਆਪਾਂ ਕਹਿ ਦਿੰਦੇ ਹਾਂ ਜਿਹਨੂੰ ਪ੍ਰਯੋਗਵਾਦੀ ਹੈ, ਪ੍ਰਕਿਰਤੀਵਾਦੀ ਹੈ, ਕਿਹੜਾ ਹੈ? ਅਸਲ ਦੇ ਵਿੱਚ ਇਹ ਸਮਾਜਵਾਦੀ ਹੈ। ਠੀਕ ਹੈ ਬਾਈ, ਸਮਾਜਵਾਦੀ ਹੈ, ਜਿਹਨੂੰ ਪ੍ਰਗਤੀਵਾਦ ਵੀ ਕਿਹਾ ਜਾਂਦਾ ਹੈ। ਪ੍ਰਗਤੀਵਾਦੀ ਵੀ ਇਹਦੇ ਨਾਲ ਨਾਲ ਜੁੜਦਾ ਹੈ। ਸਮਾਜਵਾਦੀ, ਪ੍ਰਗਤੀਵਾਦੀ, ਸਮਾਜਵਾਦ, ਪ੍ਰਗਤੀਵਾਦ। ਠੀਕ ਹੈ ਬਾਈ। ਕਹਾਣੀਆਂ ਦੇ ਵਿੱਚ ਬੌਧਿਕਤਾ, ਵਿਅੰਗ, ਯਥਾਰਥਕਤਾ, ਆਹ ਕਹਾਣੀਆਂ ਦੇ ਵਿਸ਼ੇ ਹੈ, ਬਹੁਤ ਇੰਪੋਰਟੈਂਟ ਹੈ। ਕਹਾਣੀਆਂ ਦੇ ਵਿੱਚ ਬੌਧਿਕਤਾ, ਯਥਾਰਥ ਤੇ ਵਿਅੰਗ। ਠੀਕ ਹੈ ਬਾਈ। ਸੰਤ ਸਿੰਘ ਸੇਖੋਂ ਦਾ ਜਨਮ ਹੁੰਦਾ 1908, ਸਰਦਾਰ ਹੁਕਮ ਸਿੰਘ ਦੇ ਘਰ। ਲਿਖਿਆ ਹੋਇਆ ਅੱਗੇ ਚੱਕ ਲਿਖਿਆ ਹੋਇਆ ਹੈ ਨਾ, ਚੱਕ ਨੰਬਰ 20, ਝੰਗ ਬ੍ਰਾਂਚ, ਪਾਕਿਸਤਾਨ ਵਿੱਚ ਹੋਇਆ। ਉਸ ਤੋਂ ਬਾਅਦ ਹਾਂ ਥੋੜ੍ਹੀ ਬਹੁਤੀ ਇਹਨਾਂ ਦੇ ਬਾਰੇ ਤੁਸੀਂ ਜਾਣਕਾਰੀ ਪੜ੍ਹ ਲੈਣੀ ਹੈ। ਅੱਗੇ ਲਿਖਿਆ ਹੋਇਆ ਹੈ, ਸੰਤ ਸਿੰਘ ਸੇਖੋਂ ਦਾ ਇੱਕ ਨਾਟਕ ਸੀਗਾ ਮਿੱਤਰ ਪਿਆਰਾ। ਮਿੱਤਰ ਪਿਆਰਾ ਨਾਟਕ ਨੂੰ ਭਾਰਤੀ ਸਾਹਿਤ ਅਕਾਦਮੀ ਪੁਰਸਕਾਰ ਮਿਲਿਆ ਹੋਇਆ। ਯਾਦ ਰੱਖੋਗੇ ਨਾ ਇਸ ਗੱਲ ਨੂੰ? ਮਿੱਤਰ ਪਿਆਰਾ ਨਾਟਕ ਨੂੰ ਭਾਰਤੀ ਸਾਹਿਤ ਅਕਾਦਮੀ ਪੁਰਸਕਾਰ ਮਿਲਿਆ। ਅੱਗੇ ਹਾਂ, ਕਹਾਣੀ ਸੰਗ੍ਰਹਿ ਕਿਹੜੇ ਕਿਹੜੇ ਆਏ ਦੇ? ਸਮਾਚਾਰ, ਕਾਮੇ ਤੇ ਯੋਧੇ, ਅੱਧੀ ਵਾਟ, ਤੀਜਾ ਪਹਿਰ। ਬਸ ਇਹ ਚਾਰ ਤੁਸੀਂ ਕਹਾਣੀ ਸੰਗ੍ਰਹਿ ਦੇ ਯਾਦ ਰੱਖਣੇ। ਠੀਕ ਹੈ ਬਾਈ। ਹਾਂ, ਅੱਗੇ ਆ ਜਾਓ ਵੀ ਪੇਮੀ ਦੇ ਨਿਆਣੇ ਕਹਾਣੀ ਬਾਰੇ ਦਿੱਤਾ ਹੋਇਆ। ਜਿਵੇਂ ਆਪਾਂ ਪਿੱਛੇ ਪੜ੍ਹਿਆ ਸੀ ਨਾ, ਗੁਰਬਖਸ਼ ਸਿੰਘ ਪ੍ਰੀਤਲੜੀ ਦੇ ਜੀਵਨ ਤੇ ਰਚਨਾਵਾਂ ਦੇ ਥੱਲੇ ਦਿੱਤਾ ਹੋਇਆ ਸੀਗਾ ਬਹੁਤਾ ਪਾਂਧੀ ਕਹਾਣੀ ਬਾਰੇ ਵੀ ਉਹ ਪਹੁੰਚਿਆ ਹੋਇਆ ਮੁਸਾਫਰ ਹੈ, ਕਹਾਣੀ ਦੇ ਵਿੱਚ ਹੈ ਕੀ ਕੁਛ ਆ, ਉਵੇਂ ਇੱਥੇ ਦਿੱਤਾ। ਪੇਮੀ ਦੇ ਨਿਆਣੇ ਮਨੋਵਿਗਿਆਨਿਕ ਛੂਹਾਂ ਵਾਲੀ ਕਹਾਣੀ।
ਉਹ ਵੀ ਕਿਹੜਾ ਮਨੋਵਿਗਿਆਨ? ਬਾਲ ਮਨੋਵਿਗਿਆਨ ਨਾਲ ਸੰਬੰਧਿਤ ਹੈ। ਯਾਦ ਰੱਖਣੀ ਹੈ ਗੱਲ ਤੁਸੀਂ, ਵੈਰੀ ਇੰਪੋਰਟੈਂਟ ਹੈ। ਮੈਂ ਕਹਿੰਦਾ ਸਭ ਤੋਂ ਇੰਪੋਰਟੈਂਟ ਗੱਲ ਹੀ ਇਹ ਹੈ ਵੀ ਪੇਮੀ ਦੇ ਨਿਆਣੇ ਕਹਾਣੀ ਹੈ ਜਿਹੜੀ ਇਹ ਬਾਲ ਮਨੋਵਿਗਿਆਨ ਦੇ ਨਾਲ ਸੰਬੰਧਿਤ ਹੈ। ਯਾਦ ਰੱਖ ਲਓਗੇ ਗੱਲ ਨੂੰ। ਅਗਲੀ ਗੱਲ ਸੁਣੋ। ਇਹ ਕਹਾਣੀ ਇੱਕ ਪਾਸੇ ਬਾਲ ਮਨੋਵਿਗਿਆਨ ਦੀਆਂ ਸੂਖਮ ਪਰਤਾਂ ਨੂੰ ਸਾਡੇ ਸਨਮੁਖ ਖੋਲ੍ਹਦੀ ਹੈ, ਦੂਜੇ ਪਾਸੇ ਬਾਹਰ ਦਾ ਇਲਾਕਾ, ਬਾਹਰ ਦੀ ਭੂਗੋਲਿਕ ਸਥਿਤੀ ਬਾਰੇ ਵੀ ਜਾਣਕਾਰੀ ਕਰਾਉਂਦੀ ਹੈ। ਬਾਹਰ ਪਾਕਿਸਤਾਨ ਦਾ ਇਲਾਕਾ, ਬਾਹਰ ਪਾਕਿਸਤਾਨ ਦਾ ਜਿਹੜਾ ਇਲਾਕਾ ਹੈ, ਪਾਕਿਸਤਾਨ ਦੇ ਭੂਗੋਲਿਕ ਸਥਿਤੀ ਬਾਰੇ ਵੀ ਇਹ, ਮਤਲਬ ਬਾਹਰ ਦੇ ਇਲਾਕੇ ਦੀ। ਅੱਗੇ ਬੱਚਿਆਂ ਦਾ ਕਹਾਣੀ ਦੇ ਵਿੱਚ ਬਾਤ ਸੁਣਾਉਣਾ ਇਸ ਕਹਾਣੀ ਨੂੰ ਨਵੇਕਲਾ ਰੂਪ ਪ੍ਰਦਾਨ ਕਰਦਾ ਹੈ। ਇਹ ਕਹਾਣੀ ਜਿਹੜੀ ਸੰਤ ਸਿੰਘ ਸੇਖੋਂ ਦੱਸੂਗਾ, ਉਹਦੇ ਵਿੱਚ ਬੱਚੇ ਇੱਕ ਬਾਤ ਸੁਣਾਉਣਗੇ। ਕੁੜੀ ਹੈ ਜਿਹੜੀ ਆਪਣੇ ਭਰਾ ਨੂੰ ਬਾਤ ਸੁਣਾਊਗੀ ਵਿੱਚ ਕਹਾਣੀ ਦੇ ਵਿੱਚ। ਇਹ ਇੱਕ ਵੱਖਰੀ ਚੀਜ਼ ਹੈ। ਨਵੇਕਲਾ ਮਤਲਬ, ਨਵੇਕਲਾ ਰੂਪ ਦਾ ਮਤਲਬ ਹੁੰਦਾ ਵੱਖਰਾ ਰੂਪ। ਸ਼ਬਦ ਪੰਜਾਬੀ ਦੇ ਹੈ ਨਾ, ਤਾਂ ਪਤਾ ਘੱਟ ਲੱਗਦਾ, ਵੱਖਰਾ ਅਲੱਗ ਰੂਪ ਇਸ ਚੀਜ਼ ਨੂੰ ਪ੍ਰਦਾਨ ਕਰਦੀ ਹੈ ਕਹਾਣੀ। ਠੀਕ ਹੈ, ਠੀਕ ਹੈ ਬਈ। ਹੁਣ ਆਪਾਂ ਪੜ੍ਹੀਏ ਫਿਰ ਕਹਾਣੀ। ਆਪਾਂ ਕਹਾਣੀ ਦੇ ਬਾਰੇ ਤੁਹਾਨੂੰ ਦੱਸਤੀ ਥੋੜੀ ਜਿਹੀ ਗੱਲ, ਹਜੇ ਤਾਂ ਸੰਤ ਸਿੰਘ ਸੇਖੋਂ ਬਾਰੇ ਹੀ ਦੱਸੀ ਹੈ, ਕਹਾਣੀ ਬਾਰੇ ਵੀ ਦੱਸਦਾ ਜਾਊਂਗਾ ਤੁਹਾਨੂੰ ਨਾਲ ਨਾਲ ਵੀ ਇਸ ਕਹਾਣੀ ਦੇ ਵਿੱਚ ਹੈ ਕੀ ਹੈ। ਪਾਕਿਸਤਾਨ ਦੇ ਬਾਹਰ ਦੇ ਇਲਾਕੇ ਦੀ ਭੂਗੋਲਿਕ ਸਥਿਤੀ ਬਾਰੇ ਜਾਣੂ ਕਰਵਾਉਂਦੀ ਹੈ, ਮਨੋਵਿਗਿਆਨਿਕ ਬਾਲ ਮਨੋਵਿਗਿਆਨ ਦੀਆਂ ਸੂਖਮ ਪਰਤਾਂ ਨੂੰ ਛੋਹੰਦੀ ਹੈ ਇਹ ਕਹਾਣੀ। ਦੋ ਗੱਲਾਂ ਹੋ ਗਈਆਂ। ਤੀਸਰੀ ਗੱਲ ਇਹ ਯਾਦ ਰੱਖਣੀ ਹੈ ਤੁਸੀਂ ਵੀ ਬੱਚੇ ਇਸ ਕਹਾਣੀ ਦੇ ਵਿੱਚ ਬਾਤ ਸੁਣਾਉਂਦੇ ਆ। ਕੁੜੀ ਹੈ ਜਿਹੜੀ ਵੱਡੀ ਹੈ ਕੁੜੀ, ਤੇ ਆਪਣੇ ਛੋਟੇ ਭਰਾ ਨੂੰ ਉਸ ਡਰ ਤੋਂ ਬਚਣ ਦੇ ਮਾਰੇ ਬਾਤ ਸੁਣਾਉਂਦੀ ਹੈ। ਬੜੇ ਸ਼ਾਨਦਾਰ ਤਰੀਕੇ ਨਾਲ ਲਿਖੀ ਹੋਈ ਹੈ। ਇਹ ਪ੍ਰਸਿੱਧ ਕਹਾਣੀ ਹੈ, ਤੁਸੀਂ ਕਹਾਣੀ ਪੜ੍ਹ ਲਈ ਹੋਣੀ ਹੈ ਸਾਰਿਆਂ ਨੇ, ਤੁਹਾਨੂੰ ਨਹੀਂ ਪਤਾ ਵੀ ਇਹਦੇ ਵਿੱਚ ਬਰੀਕੀਆਂ ਕੀ ਕੀ ਆ। ਆਓ ਫਿਰ ਦੱਸਦੇ ਹਾਂ ਤੁਹਾਨੂੰ ਕੀ ਕੀ ਬਰੀਕੀਆਂ ਇਸ ਕਹਾਣੀ ਦੇ ਵਿੱਚ। ਪੇਮੀ ਦੇ ਨਿਆਣੇ, ਸਭ ਤੋਂ ਪਹਿਲਾਂ ਦੇਖ ਲਓ ਵੀ ਇਸ ਕਹਾਣੀ ਦੇ ਵਿੱਚ, ਇਹ ਕਹਾਣੀ ਹੈ ਜਿਹੜੀ ਉੱਤਮ ਪੁਰਖ ਸ਼ੈਲੀ ਦੇ ਵਿੱਚ ਲਿਖੀ ਗਈ ਹੈ। ਸਭ ਤੋਂ ਪਹਿਲਾਂ ਕਹਾਣੀ ਦੇ ਵਿੱਚ ਧਿਆਨ ਰੱਖਣਾ ਤੁਸੀਂ, ਇਹ ਕਹਾਣੀ ਹੈ ਜਿਹੜੀ ਉੱਤਮ ਪੁਰਖ ਸ਼ੈਲੀ ਦੇ ਵਿੱਚ ਆ। ਕਿਉਂ? ਕਿਉਂਕਿ ਇਹਦੇ 'ਚ ਲਿਖਿਆ ਹੈ 20 ਕੁ ਸਾਲ ਪਹਿਲਾਂ ਦੀ ਗੱਲ ਹੈ, ਮੈਂ 7 ਵਰੇ ਦਾ ਸੀ, ਮੇਰੀ ਵੱਡੀ ਭੈਣ 11 ਵਰੇ ਦੀ ਸੀ। ਮਤਲਬ ਇਹ ਕਹਾਣੀ ਹੈ ਜਿਹੜੀ ਇਹ ਇੱਕ ਸੱਚੀ ਘਟਨਾ ਕਹਿ ਲਓ ਤੁਸੀਂ, 20 ਸਾਲ ਪਹਿਲਾਂ ਦੀ ਗੱਲ ਹੈ। ਅੱਛਾ, ਇਹ ਜਿਹੜੀ ਉੱਤਮ ਪੁਰਖ ਸ਼ੈਲੀ ਕਿਉਂ ਹੈ? ਉੱਤਮ ਪੁਰਖ ਸ਼ੈਲੀ ਇਹ ਤਾਂ ਹੈ ਕਿਉਂਕਿ ਇਸ ਕਹਾਣੀ ਦੇ ਵਿੱਚ ਲੇਖਕ ਹੈ ਜਿਹੜਾ ਉਹ ਆਪ ਪਾਤਰ ਦੀ ਭੂਮਿਕਾ ਨਿਭਾ ਰਿਹਾ ਹੈ, ਇਸ ਕਰਕੇ ਕਹਾਣੀ ਉੱਤਮ ਪੁਰਖ ਸ਼ੈਲੀ ਦੇ ਵਿੱਚ ਲਿਖੀ ਗਈ ਹੈ। ਸਮਝ ਲੱਗੀ ਗੱਲ ਤੁਹਾਡੀ? ਕਲੀਅਰ ਹੋ ਗਈ ਨਾ? ਸਮਝੇ ਨਾ ਗੱਲ ਨੂੰ ਵੀ ਇਹ ਕਹਾਣੀ ਉੱਤਮ ਪੁਰਖ ਸ਼ੈਲੀ ਦੇ ਵਿੱਚ ਹੈ। ਆਪਾਂ ਪੜ੍ਹਦੇ ਆ ਨਾ, ਜਦੋਂ ਆਪਾਂ ਪੜ੍ਹਦੇ ਹੁੰਦੇ ਪੜਨਾਂਵ, ਉੱਤਮ ਪੁਰਖ, ਮੱਧਮ ਪੁਰਖ, ਅਨਿਆ ਪੁਰਖ ਪੜ੍ਹਦੇ ਆ, ਉਹ ਉੱਤਮ ਪੁਰਖ ਸ਼ੈਲੀ ਹੈ। ਉੱਤਮ ਪੁਰਖ ਵਾਸਤੇ ਆਪਾਂ ਕਿਹੜੇ ਸ਼ਬਦ ਹੁੰਦੇ ਆ? ਮੈਂ, ਮੇਰਾ, ਮੈਨੂੰ, ਮੇਰੇ, ਮੈਥੋਂ, ਅਸੀਂ, ਸਾਡਾ, ਇਹ ਸਾਰੇ ਉੱਤਮ ਪੁਰਖ ਹੈ।
ਇਹ ਗੱਲ, ਇਹ ਜਿਹੜੀ ਘਟਨਾ ਹੈ ਕਹਾਣੀ ਦੀ, ਇਹ 20 ਸਾਲ ਪਹਿਲਾਂ ਦੀ ਹੈ। ਉਦੋਂ ਲੇਖਕ ਦੀ ਉਮਰ ਹੁੰਦੀ ਸੀ 7 ਸਾਲ ਦੀ, 7 ਵਰ੍ਹੇ ਦੀ, ਤੇ ਲੇਖਕ ਦੀ ਵੱਡੀ ਭੈਣ ਸੀ ਜਿਹੜੀ, ਉਹ 11 ਸਾਲਾਂ ਦੀ ਸੀ। 7 11 ਯਾਦ ਰੱਖੋਗੇ ਨਾ? ਠੀਕ ਹੈ। ਅਗਲੀ ਗੱਲ ਸੁਣੋ। ਉਹ ਕਹਿੰਦਾ ਵੀ ਸਾਡਾ ਘਰ ਹੈ ਜਿਹੜਾ, ਉਹ ਖੇਤ ਤੋਂ 20 ਕੁ ਮੀਲ ਦੀ ਕੋਈ ਘਰੋਂ ਮੀਲ ਕੁ ਦੀ ਵਿੱਥ ਤੇ ਸੀਗਾ। ਅੱਧ ਵਿਚਕਾਰ ਇੱਕ ਜਰਨੈਲੀ ਸੜਕ ਲੰਘਦੀ ਸੀ। ਜਰਨੈਲੀ ਸੜਕ ਹੁੰਦਾ ਨੈਸ਼ਨਲ ਹਾਈਵੇ। ਲਓ, ਅੰਗਰੇਜ਼ੀ 'ਚ ਹੀ ਲਿਖੂੰਗਾ ਮੈਂ ਇਹਨੂੰ, NATIONAL HIGHWAY, highway, ਠੀਕ ਹੈ, ਨੈਸ਼ਨਲ ਹਾਈਵੇ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਜਰਨੈਲੀ ਸੜਕ, ਠੀਕ ਹੈ ਬਾਈ, ਜਿਸ ਵਿੱਚੋਂ ਜਾਂਗਲੀ ਲੋਕ, ਪਠਾਨ ਲੋਕ ਤੇ ਰਾਸ਼ੇ ਹੋਰ ਪਰਦੇਸੀਆਂ ਦਾ ਉਹਨਾਂ ਦੇ ਲੰਘਣ ਦਾ ਰਸਤਾ ਸੀਗਾ। ਪਰ ਲੇਖਕ ਕਹਿੰਦਾ, ਅਸੀਂ ਸਭ ਇਯਾਣੇ, ਮਤਲਬ ਨਿਆਣੇ, ਜਿਨ੍ਹਾਂ ਨੂੰ ਰਾਸ਼ਿਆਂ ਤੋਂ ਘਰ ਬੈਠੇ ਹੀ ਡਰ ਆਉਂਦਾ ਹੁੰਦਾ ਸੀਗਾ। ਉਹ ਮਤਲਬ ਕੀ ਹੈ ਵੀ ਉਹ ਲੇਖਕ ਕਹਿੰਦਾ ਵੀ ਅਸੀਂ ਉਹ ਜਰਨੈਲੀ ਸੜਕ ਹੈ ਜਿਹੜਾ ਨੈਸ਼ਨਲ ਹਾਈਵੇ, ਉਹ ਅਸੀਂ ਲੰਘਣ ਤੋਂ ਬਹੁਤ ਡਰਦੇ ਹੁੰਦੇ ਸੀਗੇ। ਪਰ ਜਦੋਂ ਖੇਤ ਨੂੰ ਜਾਣਾ ਹੁੰਦਾ ਸੀਗਾ, ਭੱਤਾ ਲੈ ਕੇ, ਰੋਟੀ ਲੈ ਕੇ, ਪਿਤਾ ਜੀ ਵਾਸਤੇ, ਮਜ਼ਦੂਰ ਕਾਮੇ ਜਿਹੜੇ ਲੱਗੇ ਆ ਉਹਨਾਂ ਵਾਸਤੇ ਜਦੋਂ ਰੋਟੀ ਲੈ ਕੇ ਜਾਣਾ ਤੇ ਉਹ ਜਰਨੈਲੀ ਸੜਕ ਪਾਰ ਕਰਨੀ ਪੈਂਦੀ ਸੀਗੀ। ਹੁਣ ਜਰਨੈਲੀ ਸੜਕ ਜਦੋਂ ਪਾਰ ਕਰਨਗੇ ਬੱਚੇ, ਉਹ ਰਾਸ਼ਿਆਂ, ਪਠਾਣ ਤੇ ਜਾਂਗਲੀ ਕਬੀਲੇ ਦੇ ਲੋਕ ਬਾਰ ਦੇ ਵਿੱਚ ਰਹਿੰਦੇ ਆ ਨਾ, ਜਿਹੜੇ ਬਾਰ ਦੇ ਇਲਾਕੇ ਦੇ ਲੋਕ, ਪਿੱਛੇ ਆਈ ਸੀ ਨਾ ਗੱਲ ਵੀ ਇਹ ਕਹਾਣੀ ਦੇ ਵਿੱਚ ਬਾਰ ਦੀ ਭੂਗੋਲਿਕ ਸਥਿਤੀ ਬਾਰੇ ਪਤਾ ਲੱਗਦਾ ਹੈ ਇਸ ਕਹਾਣੀ ਤੋਂ। ਮਤਲਬ ਬਾਰ ਦੇ ਲੋਕ, ਬਾਰ ਦੇ ਇਲਾਕੇ ਵਿੱਚ ਜਿਹੜੇ ਰਹਿੰਦੇ ਆ ਲੋਕ, ਉਹਨਾਂ ਨੂੰ ਕਿਹਾ ਜਾਂਦਾ ਜਾਂਗਲੀ ਲੋਕ। ਉਹ ਕਹਿੰਦਾ ਵੀ ਸਾਨੂੰ ਤਾਂ ਪਰ ਸਾਡੇ ਵਾਸਤੇ ਇਹ ਮਤਲਬ ਇੱਕ ਦਿੱਕਤ ਸੀਗੀ ਵੀ ਸਾਨੂੰ ਇੱਕ ਦੋ ਵੇਲੇ ਰੋਜ਼ ਬਾਪੂ ਵਾਸਤੇ ਖੇਤ ਰੋਟੀ ਜਾਂ ਕੋਈ ਚਾਹ ਫੜਾਉਣ ਜਾਣਾ ਪੈਂਦਾ ਹੁੰਦਾ ਸੀ, ਠੀਕ ਹੈ। ਸਾਡੀ ਅਵਸਥਾ ਹਰ ਰੋਜ਼ ਇੱਕ ਮੁਸ਼ਕਲ ਖਾਈ ਲੰਘਣ ਵਾਲੀ ਸੀ। ਵੈਸੇ ਤਾਂ ਕਹਿੰਦਾ ਆਮ ਤੌਰ ਤੇ ਅਸੀਂ ਹੌਸਲਾ ਕਰਕੇ ਤੁਰ ਪੈਂਦੇ ਸੀਗੇ ਤੇ ਪਰ ਜਦ ਸੜਕ ਦੋ ਤਿੰਨ ਘੁਮਾ ਦੀ ਵਿੱਥ ਤੇ ਰਹਿ ਜਾਂਦੀ। ਆਹ ਦੇਖੋ, ਘੁਮਾ ਸ਼ਬਦ ਆਇਆ ਹਨਾ, ਤੁਸੀਂ ਵੀ ਸੋਚੋਗੇ ਵੀ ਇਹ ਘੁਮਾ ਕੀ ਬਲਾ ਹੈ। ਘੁਮਾ, ਇਯਾਣਾ ਸ਼ਬਦ ਪਿੱਛੇ ਆਇਆ ਸੀ, ਹੈ ਨਾ, ਛੋਟੀ ਉਮਰ ਦੇ ਬੱਚੇ ਨੂੰ ਕਹਿੰਦੇ ਆ ਬਾਈ। ਉਹ ਕਹਿੰਦਾ ਨਾ ਅਸੀਂ ਇਯਾਣੇ, ਮਤਲਬ ਇਯਾਣਾ, ਠੀਕ ਹੈ, ਯਾਦ ਰੱਖਿਓ ਤੁਸੀਂ। ਘੁਮਾ ਮਤਲਬ ਹੁੰਦਾ ਹੈ ਏਕੜ। ਘੁਮਾ ਦਾ ਮਤਲਬ ਹੁੰਦਾ ਹੈ ਏਕੜ। ਜ਼ਮੀਨ ਦਾ ਮਾਪ ਹੁੰਦਾ ਹੈ, ਜ਼ਮੀਨ ਦਾ ਮਾਪ, ਕਿੱਲਾ, ਮਰਬਾ, ਏਕੜ ਹੁੰਦਾ ਹੋਵੇ, ਉਹਨੂੰ ਕਿਹਾ ਜਾਂਦਾ ਘੁਮਾ। ਜ਼ਮੀਨ ਦਾ ਇੱਕ ਮਾਪ ਹੈ। ਤੇ ਅਸੀਂ ਕੀ ਆ ਵੀ ਨਹਿਰ ਸੂਆ ਟੱਪਣ ਲੱਗੇ ਪਠੋਰਿਆਂ ਵਾਂਗ ਖਲੋ ਜਾਂਦੇ ਸੀਗੇ।
ਪਠੋਰੇ ਹੁੰਦੇ ਆ ਨਾ ਬੱਕਰੀ ਦੇ ਬੱਚੇ, ਉਹਨਾਂ ਵਾਂਗ ਅਸੀਂ ਖਲੋ ਜਾਣਾ। ਆਸੇ-ਪਾਸੇ ਅਸੀਂ ਵੇਖਣ ਲੱਗ ਜਾਂਦੇ ਸੀਗੇ ਵੀ ਸੂਆ ਟੱਪ ਕੇ ਜਦੋਂ ਤੇ ਅੱਗੇ ਅੱਗੇ ਸੜਕ ਹੈ, ਸੜਕ ਪਾਰ ਕਰਾਂਗੇ ਜਦੋਂ ਕੋਈ ਨਾ ਕੋਈ ਪਿੰਡ ਚੋਂ ਬੰਦਾ ਆਉਂਦਾ ਹੋਊਗਾ, ਉਹਦੇ ਆਸਰੇ ਸੜਕ ਪਾਰ ਕਰ ਜਾਂਗੇ। ਤੇ ਜੇ ਕੋਈ ਨਾ ਆਉਂਦਾ ਫਿਰ ਉੱਥੇ ਵਿਚਾਰੇ ਰੁਕਦੇ ਹੁੰਦੇ ਸੀ, ਡਰਦੇ ਹੁੰਦੇ ਸੀ। ਕੋਈ ਜਾਂਗਲੀ, ਕੋਈ ਰਾਸ਼ਾ, ਕੋਈ ਜਿਹੜਾ ਆ ਰਿਹਾ ਹਨਾ ਕੋਈ, ਉਹਨਾਂ ਤੋਂ ਡਰ ਲੱਗਦਾ ਸੀ ਵੀ ਉਹ ਕਿਤੇ ਸਾਨੂੰ ਕਿਡਨੈਪ ਕਰਕੇ ਚੱਕ ਕੇ ਨਾ ਲੈ ਜਾਣ, ਅਗਵਾ ਨਾ ਕਰ ਲੈਣ। ਹੁਣ ਉਹ ਕੀ ਆ ਵੀ ਹੁਣ ਅੱਗੇ ਦੇਖੋ ਕੀ ਸੀ, ਅੱਗੇ ਕੀ ਕਹਿੰਦਾ ਲੇਖਕ? ਕਹਿੰਦਾ ਸਾਡੀ ਮਜ਼ਹਬੀ ਤਰਬੀਅਤ ਵੀ ਕੁਝ ਇਸ ਕਿਸਮ ਦੀ ਸੀ। ਤਰਬੀਅਤ, ਸੁਭਾਅ, ਸਾਡੇ ਮਜ਼ਹਬ ਮਤਲਬ ਧਰਮ, ਸਾਡੇ ਧਰਮ ਦੇ ਵਿੱਚ ਹੀ ਕੁਛ ਐਵੇਂ ਦਾ ਸੀਗਾ ਵੀ ਸਾਨੂੰ ਮਤਲਬ ਡਰ ਦੇ ਬਾਰੇ ਸ਼ੁਰੂ 'ਚ ਹੀ ਦੱਸਿਆ ਜਾਂਦਾ ਹੈ। ਸਾਡੇ ਸੁਭਾਅ ਦਾ ਹਿੱਸਾ ਬਣ ਗਏ ਸੀਗੇ। ਕਿਵੇਂ? ਘਰ ਦੇ ਵਿੱਚ ਸਿਆਣਿਆਂ ਕੋਲੋਂ ਨਰਕ ਸੁਰਗ ਦੀਆਂ ਗੱਲਾਂ, ਕਹਾਣੀਆਂ, ਹਨਾ? ਤੁਹਾਨੂੰ ਪਤਾ ਹੀ ਹੈ ਵੀ ਕੋਈ ਨਾ ਕੋਈ, ਹੁਣ ਤਾਂ ਚਲੋ ਸਮਾਂ ਥੋੜ੍ਹਾ ਜਿਹਾ ਚੇਂਜ ਹੋ ਰਿਹਾ ਵੀ ਮਨੁੱਖ ਟੈਕਨੋਲੋਜੀ ਨਾਲ ਜੁੜ ਗਿਆ, ਪਰ ਜਿਵੇਂ ਮੰਨ ਲਓ 90s ਵਾਲੀ ਜਿਹੜੀ 90 ਵਾਲੀ 1990 ਤੋਂ 1995, 96, 97 ਵਾਲੇ ਜਿਹੜੇ ਬੱਚੇ ਆ, ਉਹਨਾਂ ਨੇ ਵਿਚਾਰਿਆਂ ਨੇ ਨਵੀਂ ਨਵੀਂ ਦੇਖੀ ਹੈ ਟੈਕਨੋਲੋਜੀ। ਉਹ ਹੁਣ ਤਾਂ ਜਮਾਂ ਹੀ ਕੰਮ ਮਤਲਬ ਜੰਮਦਾ ਜਵਾਕ ਹੀ ਹੁਣ ਤਾਂ ਮੋਬਾਈਲ ਉਹਦੇ ਹੱਥ 'ਚ ਹੈ। ਮਤਲਬ ਕਹਿਣ ਦਾ ਵੀ ਉਹ ਮਾਂ ਪਿਓ ਵੀ ਕਹਿ ਦਿੰਦੇ ਆ ਵੀ ਇਹਨੂੰ ਮੋਬਾਈਲ ਦੇ ਦਿਓ, ਬਸ ਉਹ ਚੀਕ ਚਿਹਾੜਾ ਪਾਉਣੋਂ ਹਟ ਜਾਂਦਾ। ਕੁਦਰਤੀ ਹੋ ਗਿਆ ਇਹ ਹੁਣ ਤਾਂ। ਤਾਂ ਉਦੋਂ ਕੀ ਹੁੰਦਾ ਸੀ, ਕੋਈ ਨਾ ਕੋਈ ਨਾ, ਤੁਸੀਂ ਕਦੇ ਦੇਖ ਲਿਓ, ਪਿੰਡ ਦੇ ਵਿੱਚ ਕੋਈ ਨਾ ਕੋਈ ਇੱਕ ਅੱਧਾ ਬੁੜਾ ਜਾਂ ਘਰ ਦੇ ਵਿੱਚ ਹੀ ਆਪਣੇ ਕੋਈ ਬਜ਼ੁਰਗ ਐਵੇਂ ਦਾ ਹੁੰਦਾ ਸੀਗਾ, ਜਾਂ ਗੁਆਂਢ ਦੇ ਵਿੱਚ ਕੋਈ ਐਵੇਂ ਦਾ ਹੁੰਦਾ ਸੀਗਾ ਵੀ ਜਿਹਨੂੰ ਕਦੇ ਨਾ ਕਦੇ ਕੋਈ ਛਲੇਡਾ ਟੱਕਰਿਆ ਹੁੰਦਾ ਸੀਗਾ ਜਾਂ ਭੂਤ ਨੇ ਕੁਛ ਨਾ ਕੁਛ ਉਹਦੇ ਤੋਂ ਮੰਗਿਆ ਹੁੰਦਾ ਸੀਗਾ। ਕਹਿਣ ਦਾ ਮਤਲਬ ਵੀ ਉਹਨਾਂ ਨੇ ਦੱਸਣਾ ਵੀ ਮੈਂ ਉੱਥੇ ਗਿਆ ਫਲਾਨੀ ਥਾਂ ਤੇ, ਤੇ ਉੱਥੇ ਬਈ ਚਿੱਟੇ ਕੱਪੜੇ ਪਾ ਕੇ ਤੇ ਖੜ੍ਹੀ, ਤੇ ਮੈਂ ਜਦੋਂ ਵੇਖਿਆ ਉੱਥੇ ਤੇ ਮੈਂ ਬਈ ਮੈਂ ਸੋਚਿਆ ਚਲੋ ਕੋਈ ਨਹੀਂ, ਮਦਦ ਕਰਨ ਵਾਸਤੇ ਜਾਈਏ ਅੱਗੇ, ਤੇ ਮੈਂ ਵੇਖਿਆ ਅੱਗੇ ਜਾ ਕੇ ਤੇ ਬਈ ਉਹਦੇ ਪੈਰ ਹੀ ਪੁੱਠੇ। ਤੇ ਮੈਂ ਇੱਕਦਮ ਮੈਂ ਕਿਹਾ ਲੈ ਵੀ ਇਹ ਤਾਂ, ਫਿਰ ਮੈਂ ਬੜੀ ਹੌਸਲਾ ਕੀਤਾ ਬਈ ਮੈਂ ਉੱਥੋਂ, ਫਿਰ ਨਹੀਂ ਕਦੇ ਦਿਖੀ ਉਹ, ਫਿਰ ਮੈਂ ਕਦੇ ਧਿਆਨ ਹੀ ਨਹੀਂ, ਕਹਿੰਦਾ ਮੈਂ ਕਦੇ ਨਹੀਂ ਦਿਖੀ। ਐਵੇਂ ਕਈ ਕਈ ਐਵੇਂ ਸੁਣਾਈ ਜਾਣਗੇ ਵੀ ਉੱਧਰ ਦੀ ਜਾਂਦੇ ਆ ਨਾ ਜਦੋਂ, ਤੇ ਬਾਈ ਉਸ ਰਸਤੇ ਨਾ ਰੋਜ਼ ਹੀ ਰਾਤ ਨੂੰ ਇੱਕ ਐਵੇਂ ਨਾ ਮਤਲਬ ਉਹ ਆਉਂਦੀ ਹੈ, ਆਪਣੇ ਝਾਂਜਰਾਂ ਛਣਕਣ ਦੀ ਆਵਾਜ਼ ਆਉਂਦੀ ਹੈ, ਆਉਂਦੀ ਜਦੋਂ ਲੰਘੀਏ ਆਪਾਂ ਉਹੀ ਕਈ ਸੁੱਟਦੇ ਆ ਨਾ ਜਿਵੇਂ, ਤੇ ਐਵੇਂ ਹੀ ਆ। ਡਰ ਹੋਰ ਕਿੱਥੋਂ ਪੈਂਦਾ ਬਈ ਜਿਵੇਂ ਮੰਨ ਲਓ ਉੱਤੇ ਘਰ ਦੀ ਛੱਤ ਤੇ ਬਿੱਲੀ ਝਾਕੀ ਜਾਂਦੀ ਆ ਤੇ ਉਹਨੂੰ ਐਂ ਕਹਿ ਜਾਣਾ ਹੋਵੇ ਬੰਦੇ ਦਾ ਸਿਰ, ਹੋਵੇ ਬੰਦੇ ਦਾ ਸਿਰ। ਜਵਾਕਾਂ ਤੇ ਡਰਨਾ ਹੀ, ਬੱਚੇ ਦੇ ਮਾਨਸਿਕਤਾ 'ਚ ਡਰ ਬਿਠਾਇਆ ਜਾਂਦਾ ਪਹਿਲੇ ਦਿਨ। ਬੱਚੇ ਨੂੰ ਤਾਂ ਉਹੀ, ਬੱਚੇ ਨੂੰ ਆਪਾਂ ਐਂ ਕਹੀ ਜਾਂਦੇ ਰਹਿੰਦੇ ਵੀ ਚੁੱਪ ਨਾ ਪੁੱਤ, ਐਵੇਂ ਨਾ ਕਰ, ਡਾਕਟਰ ਤੋਂ ਟੀਕਾ ਲਵਾ ਦਾਂਗੇ ਤੇਰੇ। ਜਵਾਕ ਵਿਚਾਰਾ ਉਹੀ ਡਰਿਆ ਰਹਿੰਦਾ। ਤੇ ਬੱਚੇ ਵੀ ਅੱਗੋਂ ਸ਼ਰਾਰਤਾਂ ਬੱਚਿਆਂ ਦੀਆਂ ਉਹੋ ਜਿਹੀਆਂ ਹੋ ਗਈਆਂ ਖਤਰਨਾਕ, ਡਰਾਉਣੇ ਪੈਂਦੇ ਆ। ਆਪਣੇ ਤਾਂ ਮਤਲਬ ਲੇਖਕ ਕਹਿੰਦਾ ਵੀ ਸਾਡੇ ਤਾਂ ਮਤਲਬ ਧਰਮ ਦੇ ਵਿੱਚ ਹੀ ਐਵੇਂ ਦਾ ਸਿਸਟਮ ਸੀ ਵੀ ਨਰਕ ਸੁਰਗ ਦੀਆਂ ਗੱਲਾਂ ਚੱਲਦੀਆਂ ਰਹਿੰਦੀਆਂ ਸੀ ਵੀ ਫਲਾਣੇ ਨੇ ਪਾਪ ਕਰਤੇ ਜੀ, ਉਹਨੂੰ ਨਰਕਾਂ 'ਚ ਭੇਜਤਾ। ਫਿਰ ਉਹ ਕੀ ਹੋਇਆ, ਉਹ ਜਿਹੜੀਆਂ ਚੀਜ਼ਾਂ ਕਰਕੇ ਤੇ ਉਹ ਕਹਿੰਦਾ ਵੀ ਹੁਣ ਸਾਨੂੰ ਰੋਜ਼ ਸ਼ਾਮ ਨੂੰ ਅਸੀਂ ਐਵੇਂ ਦੀਆਂ ਘਟਨਾ ਸੁਣਨੀਆਂ ਤੇ ਡਰ ਹੈ ਜਿਹੜਾ ਉਹ ਬੱਚਿਆਂ ਦੇ ਮਨਾਂ ਦੇ ਵਿੱਚ ਬੈਠਾ ਹੋਇਆ। ਅੱਗੇ ਸੁਣੋ ਕੀ ਕਹਿੰਦਾ ਵੀ ਸਵਰਗ ਤਾਂ ਕਹਿੰਦਾ ਸਾਨੂੰ ਖੇਤ ਤੋਂ ਬਾਹਰ ਕਿਤੇ ਘੱਟ ਹੀ ਪ੍ਰਾਪਤ ਹੁੰਦਾ ਸੀਗਾ। ਸਵਰਗ ਤਾਂ ਵੀ ਸਵਰਗ ਉਹ ਕਹਿੰਦਾ ਵੀ ਸਾਨੂੰ ਖੇਤ ਲੱਗਦਾ ਹੁੰਦਾ ਸੀਗਾ, ਖੇਤ ਤੋਂ ਇਲਾਵਾ ਹੋਰ ਕੋਈ ਚੀਜ਼ ਸਾਨੂੰ ਸਵਰਗ ਨਹੀਂ ਸੀ ਲੱਗਦੀ। ਪਰ ਨਰਕ ਦੇ ਹਰ ਥਾਂ ਖੁੱਲੇ ਗੱਫੇ ਸੀਗੇ। ਨਰਕ ਸਾਨੂੰ ਹਰ ਜਗ੍ਹਾ ਤੇ। ਸਭ ਤੋਂ ਪਹਿਲਾ ਨਰਕ ਮਦਰਸਾ, ਮਤਲਬ ਸਕੂਲ, ਕਿਉਂਕਿ ਛੋਟੇ ਸੀ, ਸਕੂਲ ਪੜਨ ਜਾਂਦੇ ਸੀਗੇ, ਮਾਸਟਰਾਂ ਨੇ ਕਟਾਪਾ ਚਾੜਨਾ ਜੇ ਨਾ ਪੜ੍ਹੇ, ਜੇ ਨਾ ਹੋਮਵਰਕ ਕੀਤਾ ਹੋਇਆ, ਮਾਸਟਰਾਂ ਨੇ ਤਾਂ ਕੁੱਟਣਾ ਹੀ ਆ, ਗੁਰਜੀਆਂ ਨੇ ਤਾਂ। ਇੱਕ ਉਹ ਨਰਕ, ਤੇ ਦੂਸਰਾ ਜਦੋਂ ਉਸ ਤੋਂ ਕਿਸੇ ਦਿਨ ਛੁੱਟ ਜਾਂਦੇ ਤਾਂ ਖੇਤ ਰੋਟੀ ਦੇਣ ਵਾਲਾ ਨਰਕ ਪੇਸ਼ ਆ ਜਾਂਦਾ, ਫਿਰ ਉਹ ਜਰਨੈਲੀ ਸੜਕ ਲੰਘ ਕੇ ਜਾਣਾ ਪਊਗਾ, ਉਹਦਾ ਡਰ। ਸਵਰਗ ਤਾਂ ਕਹਿੰਦਾ ਸਾਨੂੰ ਖੇਤ ਜਾ ਕੇ ਹੀ ਪ੍ਰਾਪਤ ਹੁੰਦਾ ਸੀਗਾ, ਜਦੋਂ ਖੇਤ ਪਹੁੰਚ ਗਏ ਉਦੋਂ ਲੱਗਦਾ ਸੀ ਵੀ ਹੁਣ ਸਵਰਗ ਚ ਆ ਗਏ ਵੀ। ਪਰ ਨਰਕ ਤਾਂ ਹਰ ਜਗ੍ਹਾ ਤੇ ਸੀ। ਸਕੂਲ ਜਾਣਾ ਉਹ ਨਰਕ ਲੱਗਦਾ ਸੀਗਾ ਕਹਿੰਦਾ, ਤੇ ਜੇ ਜਾਣਾ ਹੈ, ਮਤਲਬ ਰੋਟੀ ਦੇਣ ਜਾਣਾ ਤਾਂ ਉਹ ਜਿਹੜਾ ਰਸਤਾ, ਜਿਹੜਾ ਪੈਂਡਾ ਤੈਅ ਕਰਨਾ, ਤੇ ਉਹ ਨਰਕ ਲੱਗੀ ਜਾਂਦਾ। ਅੱਗੇ ਸੁਣੋ ਗੱਲ ਕੀ ਹੈ। ਸਾਡੇ ਇਜਾਣੇ ਰਾਹ ਦੇ ਹਰ ਮੋੜ ਤੇ ਜਾਣੋ ਨਰਕ ਘਾਤ ਲਾਈ ਖਲੋਤਾ ਹੁੰਦਾ। ਘਾਤ ਲਾ ਕੇ ਖੜੇ ਹੋਣਾ ਹਨਾ, ਮੌਕਾ ਪ੍ਰਸਤ ਜਿਹੜਾ ਹੁੰਦਾ, ਘਾਤ ਲਾ ਕੇ ਖੜਾ ਹੋਣਾ, ਵੀ ਮੌਕਾ ਵੇਖ ਕੇ ਵਾਰ ਕਰਨ ਵਾਲਾ ਜਿਹੜਾ, ਉਹਨੂੰ ਆਪਾਂ ਕਹਿ ਦਿੰਦੇ ਹਾਂ ਇਜਾਣਾ। ਇਜਾਣਾ ਕਿਹਾ ਜਾਂਦਾ ਛੋਟੀ ਉਮਰ ਦੇ ਬਾਲਕ ਨੂੰ ਇਜਾਣਾ, ਨਿਆਣਾ ਕਹਿ ਦਿੰਦੇ ਆਪਾਂ ਇਹਨੂੰ ਹਨਾ, ਹੁਣ ਤਾਂ ਇਜਾਣਾ ਸ਼ਬਦ ਹੈ ਇਹ ਹਨਾ। ਹਾਂ, ਖਬਰੇ ਇਸ ਸੜਕ ਦਾ ਭੈ ਸਾਗਰ ਲੰਘਣ ਕਰਕੇ ਸਾਨੂੰ, ਥੋੜੀ ਥੋੜੀ ਗੱਲ ਮੈਂ ਉਸ ਤੋਂ ਬਾਅਦ ਪੜੂੰਗਾ, ਇੱਕ ਵਾਰੀ ਆਹ ਬਾਹਲੀ ਜ਼ਰੂਰੀ ਹੈ। ਭੈ ਸਾਗਰ ਮਤਲਬ ਸੜਕ ਹੈ ਜਿਹੜੀ, ਉਹ ਉਹਨਾਂ ਨੂੰ ਭੈ ਸਾਗਰ ਪ੍ਰਤੀਤ ਹੁੰਦੀ ਸੀਗੀ। ਭਵ ਸਾਗਰ ਜਿਹਨੂੰ ਆਪਾਂ ਕਹਿ ਦਿੰਦੇ ਆ ਹਨਾ, ਭਵ ਸਾਗਰ, ਭੈ ਸਾਗਰ ਮਤਲਬ ਉਹ ਹੁੰਦਾ ਹੈ ਨਾ ਵੀ ਇਹ ਭਵ ਸਾਗਰ ਪਾਰ ਕਰਕੇ ਤੁਸੀਂ ਸਵਰਗਾਂ ਨੂੰ ਜਾਣਾ ਹਨਾ। ਆਪਣੇ ਧਰਮਾਂ ਦੇ ਵਿੱਚ ਇਹੀ ਹੁੰਦਾ, ਵਿਸ਼ੇਸ਼ ਕਰਕੇ ਮਤਲਬ ਹਿੰਦੂ ਧਰਮ ਦੇ ਵਿੱਚ ਇਹ ਭਵ ਸਾਗਰ, ਤੇ ਸਿੱਖ ਧਰਮ ਦੇ ਵਿੱਚ ਵੀ ਇਹ ਸ਼ਬਦ ਮਤਲਬ ਅਕਸਰ ਸੁਣਨ ਨੂੰ ਮਿਲਦਾ ਵੀ ਭਵ ਸਾਗਰ, ਵੀ ਆਪਾਂ ਮਤਲਬ ਮਰਨ ਤੋਂ ਬਾਅਦ ਭਵ ਸਾਗਰ ਜਿਹੜਾ ਲੰਘਣਾ ਹੈ ਹਨਾ। ਖੇਤ ਰੋਟੀ ਲੈ ਕੇ ਜਾਣ ਲੱਗਿਆ ਸਾਨੂੰ ਇਸ ਸੜਕ ਨੂੰ ਲੰਘਣਾ ਪੈਂਦਾ ਤੇ ਇਹ ਸਾਨੂੰ ਭੈ ਸਾਗਰ ਲੱਗਦਾ ਹੁੰਦਾ ਸੀਗਾ। ਹੁਣ ਮੰਨ ਲਓ ਪ੍ਰਸ਼ਨ ਬਣ ਜੇ ਵੀ ਭੈ ਸਾਗਰ ਕਿਹੜੀ ਚੀਜ਼ ਲੱਗਦੀ ਹੁੰਦੀ ਸੀ? ਉਹ ਜਿਹੜਾ ਰਸਤਾ ਸੀ ਉਹਨਾਂ ਨੂੰ ਭੈ ਸਾਗਰ ਲੱਗਦਾ ਸੀਗਾ। ਉਹ ਜਰਨੈਲੀ ਸੜਕ ਲੰਘਣੀ, ਖੇਤ ਰੋਟੀ ਲੈ ਕੇ ਜਾਣ ਦਾ ਜਿਹੜਾ ਸੀਗਾ, ਖੇਤ ਰੋਟੀ ਲੈ ਕੇ ਜਾਣ ਲੱਗਿਆ ਸਾਨੂੰ ਇਸ ਸੜਕ ਨੂੰ ਲੰਘਣਾ ਪੈਂਦਾ, ਤੇ ਉਹ ਸੜਕ ਨੂੰ ਲੰਘਣ ਵਾਲੀ ਸਥਿਤੀ ਸੀ ਜਿਹੜੀ, ਉਹ ਇਸ ਤਰ੍ਹਾਂ ਸੀ ਵੀ ਭੈ ਸਾਗਰ ਨੂੰ ਲੰਘਣਾ ਹੋਵੇ ਜਿਵੇਂ ਭਵ ਸਾਗਰ ਨੂੰ। ਮਤਲਬ ਮੈਨੂੰ ਇਹ ਪਤਾ ਵੀ ਖੇਤ ਤਾਂ ਸਵਰਗ ਸੀ। ਆਹ ਦੇਖੋ ਕੀ ਲਿਖਿਆ ਹੁਣ, ਆਹ ਲਓ, ਆਹ ਆ ਤੁਹਾਡੇ ਕੰਮ ਦੀਆਂ ਗੱਲਾਂ। ਵੈਰੀ ਇੰਪੋਰਟੈਂਟ ਪ੍ਰਸ਼ਨ ਹੈ। ਲਾਈਨ ਇੱਕ ਲਿਖੀ ਹੈ, ਪ੍ਰਸ਼ਨ ਤਿੰਨ ਬਣਦੇ ਆ, ਬਹੁਤ ਘੈਂਟ ਲਿਖੀ ਹੈ। ਕਹਿੰਦਾ ਵੀ ਖੇਤ ਤਾਂ ਹੈਗਾ ਸਵਰਗ, ਖੇਤ ਜਾਣ ਦੀ ਖੇਚਲ ਹੈਗੀ ਆ ਨਰਕ, ਤੇ ਉਹ ਜਰਨੈਲੀ ਸੜਕ ਵਿਚਕਾਰਲਾ ਜਿਹੜਾ ਹੈਗਾ ਉਹ ਭੈ ਸਾਗਰ ਆ। ਬਸ ਕਲੀਅਰ, ਯਾਦ ਰੱਖੋਗੇ ਨਾ?
ਠੀਕ ਹੈ ਬਾਈ, ਥੋੜੀ ਗੱਲ ਯਾਦ ਰੱਖਿਓ। ਅੱਛਾ, ਇਹ ਤਾਂ ਸੀ ਆਪਣੀ ਇਸ ਕਹਾਣੀ ਦੀ ਰੂਪਰੇਖਾ ਬਣਾਈ ਹੋਈ ਸੰਤ ਸਿੰਘ ਸੇਖੋਂ ਨੇ। ਹੁਣ ਕਹਾਣੀ ਸ਼ੁਰੂ ਹੋ ਰਹੀ ਹੈ। ਅੱਗੇ ਕੀ ਹੈ ਦੇਖੋ ਜੀ, ਕਹਿੰਦਾ ਵੀ ਸਿਆਲ ਦੇ ਦਿਨ ਸੀ। ਸਿਆਲ ਦੇ ਦਿਨਾਂ ਵਿੱਚ ਕਹਿੰਦਾ ਵੀ ਦੋਵੇਂ ਭੈਣ ਭਰਾ ਸੀ, ਦੁਪਹਿਰ ਦੀ ਰੋਟੀ ਲੈ ਕੇ ਖੇਤ ਨੂੰ ਚੱਲ ਪਏ। ਠੀਕ ਹੈ ਬਈ, ਧਿਆਨ ਰੱਖਣਾ, ਸਿਆਲ ਦੇ ਦਿਨ ਸੀਗੇ। ਜਿਹੜਾ ਜਿਹੜਾ ਸ਼ਬਦ ਗੋਲ ਕਰਤਾ ਸਮਝੋ ਇੰਪੋਰਟੈਂਟ ਹੈ, ਬਾਕੀ ਕੋਈ ਚੀਜ਼ ਇੰਪੋਰਟੈਂਟ ਨਹੀਂ। ਠੀਕ ਹੈ, ਹਾਂ, ਸਿਆਲ ਦੇ ਦਿਨ ਸੀ ਇੱਕ ਗੱਲ। ਦੂਸਰਾ, ਦੋਨੇ ਭੈਣ ਭਰਾ ਚੱਲ ਪਏ ਜੀ ਦੁਪਹਿਰ ਦੀ ਰੋਟੀ ਲੈ ਕੇ ਖੇਤ ਨੂੰ। ਨਿੱਘੀ ਧੁੱਪ ਪੈ ਰਹੀ ਸੀਗੀ ਤੇ ਦੋਨੇ ਭੈਣ ਭਰਾ ਵੀ ਧੁੱਪ ਦੀ ਨੀ, ਮਤਲਬ ਕਿ ਧੁੱਪ ਦਾ ਨਿੱਘ ਲੈ ਰਹੇ ਸੀਗੇ। ਹੁਣ ਦੇਖੋ ਜੀ, ਦਿਲ ਦੇ ਵਿੱਚ ਉਹ ਜਿਹੜੀ ਜਰਨੈਲੀ ਸੜਕ ਲੰਘਣ ਦਾ ਡਰ ਹੈ ਜਿਹੜਾ, ਉਹ ਚੂਹੇ ਵਾਂਗੂ ਕੁਤਰ ਰਿਹਾ ਸੀ। ਦਿਲ ਦੇ ਵਿੱਚ ਚੂਹੇ ਵਾਂਗੂ ਕੁਤਰ ਰਿਹਾ ਸੀ ਡਰ ਵੀ ਜਰਨੈਲੀ ਸੜਕ ਹੈ ਜਿਹੜੀ, ਉਹ ਲੰਘਣੀ ਪਊਗੀ, ਨੈਸ਼ਨਲ ਹਾਈਵੇ ਜਿਹੜਾ ਵਿੱਚ ਹੈ। ਡਰ ਨੂੰ ਦਬਾਉਣ ਵਾਸਤੇ ਆਮ ਤਰੀਕਾ ਵਰਤਣ ਚੜਿਆ। ਭੈਣ ਨੇ, ਲੇਖਕ ਦੀ ਭੈਣ ਨੇ ਇੱਕ ਕਹਾਣੀ ਸ਼ੁਰੂ ਕਰ ਦਿੱਤੀ। ਆ ਗਈ ਨਾ ਗੱਲ, ਆਇਆ ਸੀ ਨਾ ਪਿੱਛੇ ਵੀ ਇਸ ਕਹਾਣੀ ਦੇ ਵਿੱਚ ਭੈਣ ਵੱਲੋਂ ਬਾਤ ਸੁਣਾਉਣਾ, ਬਾਤ ਸੁਣਾ ਰਹੀ ਹੈ, ਕਹਾਣੀ ਸੁਣਾ ਰਹੀ ਹੈ, ਇਸ ਕਹਾਣੀ ਨੂੰ ਨਿਵੇਕਲਾ ਰੂਪ ਪ੍ਰਦਾਨ ਕਰਦਾ ਹੈ। ਹੁਣ ਉਹਨੇ ਕਹਾਣੀ ਜਦੋਂ ਸੁਣਾਉਣੀ ਸ਼ੁਰੂ ਕਰ ਦਿੱਤੀ, ਉਹਨੇ ਕਾਰਨ ਕੀ ਵੀ ਡਰ ਤੋਂ ਧਿਆਨ ਹਟ ਜੂਗਾ। ਡਰ ਵੱਲੋਂ, ਡਰ ਤਾਂ ਇਹ ਸੀ ਵੀ ਉਹ ਸੜਕ ਜਦੋਂ ਕ੍ਰਾਸ ਕਰਾਂਗੇ ਤੇ ਉਹ ਭੈ ਸਾਗਰ ਜਿਹੜਾ ਪਾਰ ਕਰਨਾ ਪਊਗਾ, ਤੇ ਰਾਹ 'ਚ ਕੋਈ ਜੇ ਮਿਲ ਗਿਆ ਕੋਈ ਓਪਰਾ ਬੰਦਾ, ਪਰਾਇਆ ਬੰਦਾ, ਤੇ ਫਿਰ ਔਖਾ ਹੋ ਜੂ। ਇਸ ਕਰਕੇ ਉਸ ਡਰ ਤੋਂ ਬਚਣ ਦੇ ਮਾਰਿਆਂ ਨੇ ਧਿਆਨ ਕਿਤੇ ਹੋਰ ਲਾਉਣ ਵਾਸਤੇ ਭੈਣ ਨੇ ਕਹਾਣੀ ਸ਼ੁਰੂ ਕਰ ਲਈ। ਕਹਿੰਦੀ ਇੱਕ ਰਾਜਾ ਸੀ, ਉਹਦੀ ਰਾਣੀ ਮਰ ਗਈ। ਮਰਨ ਲੱਗੀ ਰਾਣੀ ਰਾਜੇ ਨੂੰ ਕਹਿੰਦੀ, ਮੈਨੂੰ ਇੱਕ ਕਰਾਰ ਦੇ। ਕਰਾਰ ਮਤਲਬ ਮੈਨੂੰ ਇੱਕ ਵਚਨ ਦੇ, ਵਚਨ ਕੌਲ ਜਿਹਨੂੰ ਆਪਾਂ ਕਹਿ ਦਿੰਦੇ ਆ, ਇੱਕ ਵਚਨ ਦੇ। ਤੇ ਰਾਜਾ ਕਹਿੰਦਾ ਵੀ ਕੀ? ਉਧਰੋਂ ਕਹਾਣੀ ਵੱਲੋਂ ਜਿਹੜਾ ਮੁੰਡਾ ਛੋਟਾ ਬੱਚਾ ਲੇਖਕ ਦੀ ਛੋਟਾ ਹੁੰਦਾ ਹੈ, ਉਹ ਕਹਾਣੀ ਸੁਣ ਰਿਹਾ ਤੇ ਉਹ ਪਿਛਾਂਹ ਪਿੰਡ ਵੱਲ ਨੂੰ ਦੇਖਣ ਲੱਗ ਪਿਆ ਵੀ ਕੋਈ ਆਦਮੀ ਆ ਰਿਹਾ ਹੋਵੇ ਤਾਂ ਹਨਾ, ਵੀ ਸਾਡੇ ਰਾਹ ਵੱਲ ਜਾਣ ਵਾਲਾ ਕੋਈ ਹੋਵੇ, ਪਿੰਡੋਂ ਬੰਦਾ ਆਉਂਦਾ ਹੋਵੇ ਤੇ ਉਹਦੇ ਨਾਲ ਮਿਲ ਕੇ ਅਸੀਂ ਉਹ ਸੜਕ ਕ੍ਰਾਸ ਕਰ ਲਾਂਗੇ। ਤੂੰ ਸੁਣਦਾ ਨਹੀਂ ਵੀਰ, ਭੈਣ ਨੇ ਮੋਢੇ ਨੂੰ ਹਲੂਣ ਕੇ ਆਖਿਆ, ਮੋਢੇ ਨੂੰ ਹਿਲਾ ਕੇ ਕਿਹਾ ਆਪਦੇ ਭਰਾ ਨੂੰ ਵੀ ਤੂੰ ਸੁਣ। ਨਹੀਂ, ਮੈਂ ਸੁਣਦਾ, ਮੈਂ ਭਰਾਵਾਂ ਵਾਲੀ ਗੁਸਤਾਖੀ ਨਾਲ ਜਵਾਬ ਦਿੱਤਾ। ਅੱਗੇ ਕੀ ਹੋਇਆ ਵੀ? ਅੱਛਾ, ਜਦੋਂ ਰਾਣੀ ਮਰਨ ਲੱਗੀ ਤਾਂ ਰਾਜੇ ਨੂੰ ਸੱਦ ਕੇ ਕਿਹਾ ਵੀ ਤੂੰ ਮੇਰੇ ਨਾਲ ਵਚਨ ਕਰ। ਰਾਣੀ ਕਹਿੰਦੀ ਵੀ ਤੂੰ ਕਿਤੇ ਹੋਰ ਵਿਆਹ ਨਾ ਕਰਾਈਂ। ਸੱਚ ਮੈਂ ਦੱਸਣਾ ਭੁੱਲ ਗਈ, ਕਹਿੰਦੀ ਕਿ ਰਾਜੇ ਦੇ ਦੋ ਪੁੱਤ ਅਤੇ ਇੱਕ ਧੀ ਸੀ। ਸਾਨੂੰ ਹੁਣ ਲੇਖਕ ਨੂੰ ਰਾਜਾ ਤੇ ਰਾਣੀ ਆਪਣੇ ਮਾਪਿਓ ਵਰਗੇ ਹੀ ਜਾਪਦੇ ਸਨ। ਭਾਸਦੇ ਮਤਲਬ ਭਾਸਣਾ, ਜਾਪਣਾ, ਲੱਗਣਾ।
ਜੇ ਸਾਡੀ ਮਾਂ ਮਰ ਜਾਏ ਤਾਂ ਸਾਡੇ ਪਿਓ ਨੂੰ ਵੀ ਇਹ ਵਚਨ ਦੇਣ ਲਈ ਆਖੇ। ਇਹ ਖਿਆਲ ਸਾਡੀ ਅਚੇਤਨ ਮਨ ਦੇ ਵਿੱਚ ਇਹ ਚੱਲ ਰਿਹਾ ਸੀ। ਤੇ ਮੈਨੂੰ ਉਹ ਭੈਣ ਆਪਣੀ ਭੈਣ ਲੱਗੀ ਤੇ ਦੋ ਪੁੱਤ ਮੇਰਾ ਆਪਣਾ ਆਪ ਲੱਗਿਆ। ਉਹ ਸਾਰੀ ਮਤਲਬ ਕਹਾਣੀ ਹੈ ਜਿਹੜੀ, ਉਹ ਸੱਚੀ ਉਹਨਾਂ ਦੇ ਸੱਚੇ ਜੀਵਨ ਨਾਲ ਉਹ ਰਿਲੇਟ ਕਰਕੇ, ਸੰਬੰਧਿਤ ਕਰਕੇ ਸੋਚਣ ਲੱਗ ਪਏ। ਮੇਰੀ ਭੈਣ ਵੀ ਪਿੰਡ ਵੱਲ ਦੇਖ ਰਹੀ ਸੀ। ਸੁਣ ਵੀ ਗਾਹਾਂ, ਮੈਂ ਉਸ ਨੂੰ ਪਹਿਲੀ ਤਰ੍ਹਾਂ ਖਰਵੇ ਬੋਲ ਨਾਲ ਆਖਿਆ। ਸੁਣਾ ਵੀ ਗਾਹਾਂ ਵੀ ਤੂੰ ਸੁਣਾ, ਕਿਉਂਕਿ ਕਹਾਣੀ ਹੈ ਜਿਹੜੀ ਉਹ ਲੇਖਕ ਦੀ ਭੈਣ ਸੁਣਾ ਰਹੀ ਆ। ਖਰਵੇ ਮਤਲਬ ਥੋੜੇ ਤਿੱਖੇ ਬੋਲ ਨਾਲ ਆਖਿਆ ਉਸ ਨੂੰ। ਹਾਂ, ਰਾਣੀ ਨੇ ਕਿਹਾ, ਬਈ ਮੇਰੇ ਪੁੱਤਾਂ ਤੇ ਧੀ ਨੂੰ ਮਤੇਈ ਮਾਂ ਜਿਹੜੀ ਜੇ ਤੂੰ ਵਿਆਹ ਕੇ ਲੈ ਆਂਦੀ ਤੇ ਉਹ ਦੁੱਖ ਦੇਊਗੀ। ਭੈਣ ਨੇ ਹੋਰ ਵੀ ਮਿੱਠੀ ਤੇ ਹੋਰ ਵੀ ਤ੍ਰੀਮਤ ਬਣ ਕੇ ਆਖਿਆ, ਤ੍ਰੀਮਤ ਸਿਆਣੀ ਇਸਤਰੀ ਬਣ ਕੇ ਆਖਿਆ। ਇਸ ਕਰਕੇ ਉਸਨੇ ਰਾਜੇ ਤੋਂ ਇਹ ਕਰਾਰ ਮੰਗਿਆ ਤੇ ਰਾਜੇ ਨੇ ਵੀ ਕਰਾਰ ਦਿੱਤਾ। ਤੇ ਜਿਵੇਂ ਕਿਤੇ ਰਾਜਾ ਕਰਾਰ ਨਾ ਦਿੰਦਾ ਤਾਂ ਰਾਣੀ ਐਵੇਂ ਵੀ, ਰਾਣੀ ਕਿਤੇ ਮਰਨ ਤੋਂ ਥੋੜਾ ਨਾ ਕਰਦੀ ਸੀ, ਉਹਨੇ ਤਾਂ ਮਰਨਾ ਹੀ ਸੀ। ਸਾਨੂੰ ਦੋਨਾਂ ਨੂੰ ਪਤਾ ਸੀ ਵੀ ਦਿਨੇ ਕਹਾਣੀਆਂ ਪਾਉਣ ਕਰਕੇ ਰਾਹੀ ਰਾਹ ਭੁੱਲ ਜਾਂਦੇ ਹਨ। ਇੱਕ ਦੂਜੇ ਨੂੰ ਇਹ ਚੇਤਾਵਨੀ ਨਾ ਕਰਵਾਈ, ਇਹ ਸੂਝ ਨੂੰ ਆਪਣੇ ਦਿਲਾਂ ਤੇ ਅਸਰ ਨਾ ਕਰਨ ਦਿੱਤਾ। ਤੇ ਅੱਗੇ ਸੁਣੋ ਕੀ ਹੋਇਆ। ਰਾਜੇ ਨੇ ਝੱਟ ਹੀ ਦੂਜਾ ਵਿਆਹ ਕਰਾ ਲਿਆ। ਅੱਗੇ ਕੀ ਹੋਇਆ? ਪਿਛਲੇ ਮੋੜ ਤੇ ਉਹਨਾਂ ਨੂੰ ਇੱਕ ਆਦਮੀ ਆਉਂਦਾ ਦਿਸਿਆ। ਉਹਨਾਂ ਨੇ ਸੁੱਖ ਦਾ ਸਾਹ ਭਰਿਆ ਤੇ ਉਹਦੇ ਮਤਲਬ ਕੀ ਹੈ, ਉਹਨੂੰ ਨਾਲ ਰਲਾਉਣ ਵਾਸਤੇ ਉਹ ਖਲੋ ਗਏ ਦੋਨੇ ਭੈਣ ਭਰਾ। ਉਹਨਾਂ ਦੀ ਬਾਤ ਵੀ ਖਲੋ ਗਈ ਉੱਥੇ ਵਿਚਾਰਿਆਂ ਦੀ, ਪਰ ਉਹ ਆਦਮੀ ਕਿਸੇ ਹੋਰ ਪਾਸੇ ਜਾ ਰਿਹਾ ਸੀ, ਉਹਨਾਂ ਵੱਲ ਆਇਆ ਹੀ ਨਹੀਂ। ਜਿਸ ਮੰਤਵ, ਮੰਤਵ ਦਾ ਮਤਲਬ ਉਦੇਸ਼, ਜਿਸ ਉਦੇਸ਼ ਨੂੰ ਪੂਰਾ ਕਰਨ ਵਾਸਤੇ ਇਹ ਬਾਤ ਕਹਾਣੀ ਦਾ ਪਖੰਡ ਜਿਹੜਾ ਰਚਿਆ ਸੀਗਾ, ਉਹ ਪੂਰਾ ਨਹੀਂ ਹੋ ਸਕਿਆ। ਸਾਡਾ ਖਿਆਲ ਸੀ ਕਿ ਬਾਤ ਦੇ ਰੁਝੇਵੇਂ 'ਚ ਹੀ ਅਸੀਂ ਅਚੇਤ, ਮਤਲਬ ਬਿਨਾਂ ਚੇਤਨਾ ਤੋਂ, ਅਚੇਤਨ ਰੂਪ 'ਚ ਅਸੀਂ ਸੜਕ ਪਾਰ ਕਰ ਜਾਂਗੇ, ਪਰ ਬਾਤ ਬਣੀ ਨਹੀਂ, ਗੱਲ ਬਣੀ ਨਹੀਂ। ਸੜਕ ਘੁਮਾ ਕੁ ਦੂਰ ਰਹਿ ਗਈ। ਘੁਮਾ ਦੱਸਤਾ ਨਾ ਤੁਹਾਨੂੰ ਮੈਂ, ਜ਼ਮੀਨ ਦੇ ਮਾਪ ਨੂੰ ਕਹਿੰਦੇ ਆ। ਤੇ ਉਹਨਾਂ ਦੀ ਕਹਾਣੀ ਵੀ ਠਟੰਬਰ ਕੇ ਖਲੋ ਗਈ। ਕਿਸੇ ਸਿਆਣੇ ਸਾਥੀ ਦੇ ਮਿਲਣ ਦੀ ਆਸ ਟੁੱਟ ਗਈ। ਦੋਨੇ ਬੱਚੇ ਆ ਜਿਹੜੇ ਉਹ ਸਹਿਮ ਕੇ, ਡਰ ਕੇ ਖਲੋ ਗਏ ਆ। 10-20 ਕਦਮ ਹੋਰ ਪੁੱਟੇ ਤਾਂ ਹੋਰ ਡਰ ਵੱਧ ਗਿਆ ਉਹਨਾਂ ਦਾ। ਸੜਕ ਵਿੱਚ ਇੱਕ ਪਾਸੇ ਇੱਕ ਕਾਲੇ ਸੂਫ ਦੀ ਵਾਸਕਟ ਤੇ ਪਠਾਣਾਂ ਵਰਗੀ ਖੁੱਲ੍ਹੀ ਸਲਵਾਰ ਵਾਲਾ ਬੰਦਾ ਲੰਮਾ ਪਿਆ ਸੀ। ਕਾਲੇ ਸੂਫ ਦੀ ਮਤਲਬ ਸੂਫ ਹੁੰਦਾ ਨਾ ਕਾਲਾ ਉੱਨ, ਜਿਹਨੂੰ ਆਪਾਂ ਸੂਤੀ ਕੱਪੜਾ ਕਹਿ ਦਿੰਦੇ ਆ, ਉੱਨੀ ਕੱਪੜਾ, ਕਾਲੇ ਰੰਗ ਦੇ ਉੱਨੀ ਕੱਪੜੇ ਦੀ ਪਾਈ ਹੋਈ ਵਾਸਕਟ। ਵਾਸਕਟ ਆ ਜਿਹੜਾ ਇਹ ਤਦਭਵ ਸ਼ਬਦ ਹੈ ਬਈ। ਵਾਸਕਟ ਆ ਜਿਹੜਾ ਇਹ ਅੰਗਰੇਜ਼ੀ ਦੇ ਵੈਸਟ ਕੋਟ ਸ਼ਬਦ ਤੋਂ ਬਣਿਆ ਹੋਇਆ। ਵੈਸਟ ਕੋਟ ਹੁੰਦਾ ਨਾ, ਵੈਸਟ ਕੋਟ, ਉਸ ਤੋਂ ਬਣਿਆ ਵਾਸਕਟ। ਤੇ ਪਠਾਣਾਂ ਵਰਗੀ ਖੁੱਲ੍ਹੀ ਸਲਵਾਰ। ਲਓ ਵੀ, ਜਿਹੜਾ ਉਹਨਾਂ ਦਾ ਡਰ ਸੀ ਉਹ ਉਹਨਾਂ ਦੇ ਸਾਹਮਣੇ ਆ ਖੜਿਆ। ਅੱਗੇ ਕੀ ਹੋਇਆ ਸੁਣੋ।
ਉਹ ਆਪਣੀ ਭੈਣ ਨੂੰ ਕਹਿੰਦਾ ਵੀ ਉਹ ਦੇਖ ਬੀਬੀ, ਰਾਸ਼ਾ ਪਿਆ। ਉਸ ਆਦਮੀ ਨੇ ਜਦੋਂ ਪਾਸਾ ਪਰਤਿਆ, ਪਾਸ ਪਰਤਿਆ ਨਹੀਂ, ਪਾਸਾ ਪਰਤਿਆ, ਪਾਸਾ ਲਿਆ ਜਦੋਂ ਦੂਸਰੀ ਸਾਈਡ, ਇਹ ਤਾਂ ਹਿੱਲਦਾ। ਤੇ ਉਹ ਲੇਖਕ ਦੀ ਭੈਣ ਜਦੋਂ ਸਹਿਮ ਕੇ ਡਰ ਕੇ ਕਹਿਣ ਲੱਗੀ, ਹੁਣ ਕੀ ਕਰੀਏ? ਉਹ ਕਹਿੰਦਾ ਵੀ ਆਪਾਂ ਨੂੰ ਫੜ ਲੂਗਾ ਇਹ ਤਾਂ। ਤੇ ਹੋਰ ਕੀ ਉਸਨੇ ਜਵਾਬ ਦਿੱਤਾ। ਰਾਤ ਨੂੰ ਘਰੋਂ ਬਾਹਰ ਘੱਟ ਹੀ ਨਿਕਲਦੇ ਸਨ, ਪਰ ਇਹ ਸੁਣਿਆ ਸੀਗਾ ਉਹਨਾਂ ਨੇ ਵੀ ਜਦੋਂ ਡਰ ਲੱਗੇ ਤਾਂ ਵਾਹਿਗੁਰੂ ਦਾ ਨਾਮ ਲੈਣਾ ਚਾਹੀਦਾ, ਡਰ ਹਟ ਜਾਂਦਾ। ਉਹਨਾਂ ਦੀ ਦੋਨਾਂ ਭੈਣ ਭਰਾਵਾਂ ਦੀ ਮਾਂ ਉਹਨਾਂ ਨੂੰ ਇੱਕ ਮਾਮੇ ਦੀ, ਉਹਨਾਂ ਦੇ ਮਾਮੇ ਦੀ ਗੱਲ ਸੁਣਾਉਂਦੀ ਹੁੰਦੀ ਸੀਗੀ ਵੀ ਇੱਕ ਵਾਰ ਵੀ ਤੁਹਾਡਾ ਮਾਮਾ ਤੇ ਇੱਕ ਬਾਹਮਣ ਕਿਤੇ ਰਾਤ ਨੂੰ ਕਿਸੇ ਪਿੰਡ ਦੇ ਸਿਵਿਆਂ ਵਿੱਚੋਂ ਲੰਘੇ ਤੇ ਉਹਨਾਂ ਦੇ ਪੈਰਾਂ ਵਿੱਚ ਵੱਡੇ ਦਗਦੇ ਹੋਏ, ਭਖਦੇ ਹੋਏ ਅੰਗਿਆਰ ਡਿੱਗੇ ਤੇ ਬ੍ਰਾਹਮਣ ਨੇ ਸਾਡੇ ਮਾਮੇ ਨੂੰ ਪੁੱਛਿਆ, ਕੀ ਕਰੀਏ? ਤਾਂ ਮਾਮੇ ਨੇ ਕਿਹਾ ਵੀ ਪੰਡਤ ਜੀ, ਆਪਾਂ ਰੱਬ ਰੱਬ ਕਰੋ। ਸਾਡਾ ਮਾਮਾ ਵਾਹਿਗੁਰੂ ਵਾਹਿਗੁਰੂ ਕਰਨ ਲੱਗ ਗਿਆ, ਪੰਡਤ ਜੀ ਰਾਮ ਰਾਮ, ਆਪਣੇ ਆਪਣੇ ਰੱਬ ਦਾ ਨਾਮ ਲੈਣ ਲੱਗ ਪਏ। ਅੰਗਿਆਰ ਡਿੱਗਦੇ ਰਹੇ ਪਰ ਉਹਨਾਂ ਤੋਂ ਦੂਰ। ਸਾਨੂੰ ਇਸ ਗੱਲ ਕਰਕੇ ਸਾਡੇ ਮਾਮੇ ਤੇ ਬੜਾ ਮਾਣ ਸੀ। ਸੋ ਉਹ ਲੇਖਕ ਦੀ ਭੈਣ ਤੇ ਲੇਖਕ ਨੂੰ ਇਸ ਗੱਲ ਤੇ ਬੜਾ ਮਾਣ ਸੀ, ਮਤਲਬ ਉਹਨਾਂ ਨੂੰ ਬੜਾ ਸੀ ਵੀ ਸਾਡਾ ਮਾਮਾ ਤਾਂ ਸਿਵਿਆਂ ਦੇ ਵਿੱਚੋਂ ਦੀ ਲੰਘ ਆਇਆ ਸੀਗਾ, ਭਖਦੇ ਅੰਗਿਆਰ ਡਿੱਗੀ ਜਾਂਦੇ ਸੀਗੇ। ਤਾਂ ਇਹ ਗੱਲਾਂ ਹਨਾ। ਅੱਗੇ ਆਪਾਂ ਵੀ ਵਾਹਿਗੁਰੂ ਵਾਹਿਗੁਰੂ ਕਰੀਏ। ਤਾਂ ਉਧਰੋਂ ਉਹਦੀ ਭੈਣ ਕਹਿੰਦੀ ਲੇਖਕ ਦੀ ਵੀ ਵਾਹਿਗੁਰੂ ਤੋਂ ਭੂਤ ਪ੍ਰੇਤ ਹੀ ਡਰਦੇ ਨੇ, ਆਦਮੀ ਨਹੀਂ ਡਰਦੇ। ਵਾਹਿਗੁਰੂ ਤੋਂ ਭੂਤ ਪ੍ਰੇਤ ਹੀ ਡਰਦੇ ਆ, ਆਦਮੀ ਨਹੀਂ ਡਰਦੇ। ਮੈਂ ਮੰਨ ਗਿਆ, ਸੜਕ ਵਿੱਚ ਰਾਸ਼ਾ ਤਾਂ ਆਦਮੀ ਸੀ, ਰੱਬ ਤੋਂ ਕਿੱਥੇ ਡਰਨਾ? ਤਾਂ ਫਿਰ ਹੁਣ ਕੀ ਕਰੀਏ? 5-7 ਮਿੰਟ ਵਿਚਾਰੇ ਸਹਿਮੇ ਖਲੋਤੇ ਰਹੇ। ਦਿਲ ਦੇ ਵਿੱਚ ਉਹਨਾਂ ਦੇ ਆਸ ਸੀਗੀ ਵੀ ਕੋਈ ਮਤਲਬ ਰਾਸ਼ੇ ਨੂੰ ਡਰਾਉਣ ਵਾਲਾ ਕੋਈ ਨਾ ਕੋਈ ਕਿਤੋਂ ਆ ਜਾਊਗਾ, ਪਰ ਅਜਿਹਾ ਨਹੀਂ ਹੋਇਆ। ਆਸ ਨਾ ਪੂਰੀ ਹੁੰਦੀ। ਦੋਨੇ ਭੈਣ ਭਰਾ ਇੱਕ ਦੂਜੇ ਦੇ ਮੂੰਹ ਵੱਲ ਤੱਕਦੇ ਦੇਖਦੇ ਰਹੇ। ਇੱਕ ਦੂਜੇ ਦੇ ਚਿਹਰਿਆਂ ਵਿੱਚ ਕੁਝ ਮਤਲਬ ਲੱਭ ਨਹੀਂ ਸਕਦੇ ਸੀਗੇ। ਉਹਨਾਂ ਦਾ ਜਿਹੜਾ ਮਤਲਬ ਉਹਨਾਂ ਦੇ ਮਨ ਦੇ ਵਿੱਚ ਜਿਹੜਾ ਡਰ ਸੀ ਨਾ, ਤੇ ਉਹਨਾਂ ਦੀ ਏਕਤਾ ਕਿਸੇ ਦੀਰਘ ਡੂੰਘਾਈ ਵਿੱਚ ਰਹਿੰਦੀ ਸੀ। ਲੇਖਕ ਕਹਿੰਦਾ ਵੀ ਥੋੜੇ ਸਮੇਂ ਬਾਅਦ ਮੇਰਾ ਰੋਣਾ ਨਿਕਲ ਆਇਆ। ਲੇਖਕ ਵਿਚਾਰਾ ਰੋਣ ਲੱਗ ਪਿਆ, ਛੋਟਾ ਹੁੰਦਾ। ਤਾਂ ਉਸ ਦੀ ਭੈਣ ਨੇ ਪੱਲੇ ਨਾਲ ਅੱਥਰੂ ਪੂੰਝਦੇ ਹੋਏ ਉਹਨੂੰ ਆਖਿਆ ਵੀ ਨਾ ਵੀਰ, ਵੀਰ ਰੋਣਾ ਕਿਉਂ ਹੈ? ਆਪਾਂ ਇੱਥੇ ਖੜੋਨੇ ਆ, ਹੁਣੇ ਪਿੰਡੋਂ ਕੋਈ ਆ ਜਾਊਗਾ। ਚੁੱਪ ਕਰ ਗਿਆ ਲੇਖਕ ਆਪ। ਕੁਝ ਕਦਮ ਹੋਰ ਪੁੱਟੇ ਤੇ ਪੰਜ ਕਦਮ ਫੇਰ ਵਾਪਸ ਮੁੜ ਆਏ। ਅੰਤ ਦੇ ਵਿੱਚ ਲੇਖਕ ਦੀ ਭੈਣ ਨੇ ਕਿਹਾ ਵੀ ਆਪਾਂ ਕਹਾਂਗੇ ਅਸੀਂ ਤਾਂ ਪੇਮੀ ਦੇ ਨਿਆਣੇ ਆ, ਸਾਨੂੰ ਨਾ ਫੜ। ਲੇਖਕ ਕਹਿੰਦਾ ਵੀ ਮੇਰੀ ਭੈਣ ਦੇ ਮੂੰਹ ਵਿੱਚੋਂ ਪੇਮੀ ਸ਼ਬਦ ਹੈ ਜਿਹੜਾ ਇਹ ਬੜਾ ਮਿੱਠਾ ਤੇ ਬੜਾ ਪਿਆਰਾ ਲੱਗਦਾ ਹੁੰਦਾ ਸੀਗਾ, ਬੜਾ ਮਿੱਠਾ ਨਿਕਲਦਾ ਹੁੰਦਾ ਸੀਗਾ। ਜਦੋਂ ਮੇਰੇ ਵੱਲ ਝੁੱਕ ਕੇ ਮੈਨੂੰ ਦਿਲਾਸਾ ਦੇ ਰਹੀ ਸੀ ਤਾਂ ਉਹ ਖੁਦ ਹੀ ਪੇਮੀ ਬਣੀ ਹੋਈ ਸੀ। ਵੈਰੀ ਇੰਪੋਰਟੈਂਟ ਗੱਲ ਹੈ। ਉਸ ਦੇ ਲੇਖਕ ਦੇ ਦਿਲ ਨੂੰ ਢਾਰਸ ਢਾਰਸ ਬੱਝ ਗਿਆ, ਹੌਸਲਾ ਬੱਝ ਗਿਆ। ਲਓ ਜੀ, ਲੇਖਕ ਦੇ ਦਿਲ ਨੂੰ ਹੌਸਲਾ ਹੋ ਗਿਆ ਵੀ ਹੁਣ ਆਪਾਂ ਉਹਨੂੰ ਕਹਿ ਦਾਂਗੇ ਵੀ ਜੇ ਰਾਸ਼ਾ ਆਪਣੇ ਵੱਲ ਨੂੰ ਆਇਆ ਤਾਂ ਆਪਾਂ ਉਹਨੂੰ ਕਹਿ ਦਾਂਗੇ ਵੀ ਅਸੀਂ ਬਈ ਪੇਮੀ ਦੇ ਨਿਆਣੇ ਆ, ਸਾਨੂੰ ਨਾ ਫੜ।
ਤੇ ਉਹਨਾਂ ਜਦੋਂ ਰਾਸ਼ੇ ਨੂੰ ਪਤਾ ਲੱਗੂ ਵੀ ਪੇਮੀ ਦੇ ਨਿਆਣੇ ਆ ਇਹ, ਤੇ ਉਹ ਨਹੀਂ ਕੁਝ ਆਖੂਗਾ। ਕੰਬਦਾ ਹਿਰਦਾ ਤੇ ਥਿੜਕਦੇ ਪੈਰ, ਥਿੜਕਦੇ ਪੈਰ ਹੈ ਨਾ, ਇੱਕ ਹੁੰਦੇ ਆ ਟਿਕੇ ਹੋਏ ਪੈਰ, ਇੱਕ ਹੁੰਦੇ ਆ ਥਿੜਕਦੇ। ਥਿੜਕਦੇ ਹੋਏ ਪੈਰਾਂ ਨਾਲ ਉਹ ਜਿਵੇਂ ਰੱਬ ਰੱਬ ਕਰਦੇ ਸ਼ਮਸ਼ਾਨ ਭੂਮੀ ਵਿੱਚੋਂ ਜਿਵੇਂ ਲੰਘਦੇ ਆ ਨਾ, ਜਿਵੇਂ ਹਿੰਦੂ ਗਊ ਦੀ ਪੂਛ ਫੜ ਕੇ ਭਵ ਸਾਗਰ ਤਰ ਜਾਂਦਾ, ਅਸੀਂ ਪੇਮੀ ਦਾ ਨਾਮ ਲੈ ਕੇ ਸੜਕ ਪਾਰ ਹੋ ਗਏ। ਰਾਸ਼ਾ ਉਸੇ ਤਰ੍ਹਾਂ ਹੀ ਉੱਥੇ ਪਿਆ ਰਿਹਾ। ਠੀਕ ਹੈ ਭਾਈ, ਇੱਥੇ ਕਹਾਣੀ ਹੁੰਦੀ ਹੈ ਇਹ ਖਤਮ। ਹਾਂ, ਬਿਲਕੁਲ ਸਹੀ ਹੈ। ਸੋ ਇਹ ਕਹਾਣੀ ਹੈ ਜਿਹੜੀ ਇਹ ਬਾਲ ਮਨੋਵਿਗਿਆਨ ਨੂੰ ਪ੍ਰਗਟ ਕਰ ਰਹੀ ਹੈ, ਬਾਲ ਮਨੋਵਿਗਿਆਨ ਦੀ ਸੂਖਮ ਪਰਤਾਂ ਨੂੰ ਛੋਹੰਦੀ ਹੈ ਕਹਾਣੀ। ਬੜੀ ਪਿਆਰੀ ਹੈ ਨਾ ਕਹਾਣੀ। ਅੰਤ ਦੇ ਵਿੱਚ ਪੇਮੀ ਦੇ ਸਹਾਰੇ, ਪੇਮੀ ਦਾ ਨਾਮ ਲੈ ਕੇ ਬੱਚੇ ਉਹ ਜਰਨੈਲੀ ਸੜਕ ਹੈ ਜਿਹੜੇ ਐਵੇਂ ਲੰਘਦੇ ਆ ਜਿਵੇਂ ਕੋਈ ਹਿੰਦੂ ਧਰਮ ਨਾਲ ਸੰਬੰਧਿਤ ਮਨੁੱਖ ਹੋਵੇ, ਉਹ ਗਊ ਮਾਤਾ ਦੀ ਪੂਛ ਫੜ ਕੇ ਭਵ ਸਾਗਰ ਲੰਘ ਜਾਂਦਾ ਹੈ ਨਾ। ਹਿੰਦੂ ਮਤ ਦੇ ਵਿੱਚ ਗਊ ਮਾਂ ਨੂੰ ਜਿਹੜਾ ਮਤਲਬ ਗਊ ਨੂੰ ਮਾਂ ਦਾ ਦਰਜਾ ਦਿੱਤਾ ਗਿਆ, ਗਊ ਨੂੰ, ਗਾਂ ਨੂੰ। ਸੋ ਠੀਕ ਹੈ ਬਾਈ, ਆਪਣੀ ਕਹਾਣੀ ਹੈ ਜਿਹੜੀ ਇਹ ਕਲੀਅਰ ਹੋ ਗਈ। ਵਿੱਚ ਦੋ ਕਹਾਣੀਆਂ ਵੀ ਆਈਆਂ ਹਨਾ। ਇੱਕ ਕਹਾਣੀ ਹੈ ਜਿਹੜੀ ਮਤਲਬ ਲੇਖਕ ਦੀ ਭੈਣ ਉਹ ਕਥਾ ਸੁਣਾਉਂਦੀ ਹੈ, ਰਾਜੇ ਰਾਣੀ ਵਾਲੀ ਬਾਤ ਸੁਣਾਉਂਦੀ ਹੈ, ਤੇ ਇੱਕ ਉਹ ਮਾਮੇ ਵਾਲੀ ਕਹਾਣੀ ਆਈ ਵਿੱਚ ਹਨਾ, ਵੀ ਉਹਨਾਂ ਦੀ ਮਾਂ ਹੈ ਜਿਹੜੀ ਉਹ ਉਹਨਾਂ ਦੇ ਮਾਮੇ ਬਾਰੇ ਦੱਸਦੀ ਹੁੰਦੀ ਹੈ ਵੀ ਤੁਹਾਡਾ ਮਾਮਾ ਕਿਵੇਂ ਉਹ ਸਿਵਿਆਂ ਦੇ ਵਿੱਚੋਂ ਦੀ ਵਾਹਿਗੁਰੂ ਵਾਹਿਗੁਰੂ ਕਰਦਾ ਭਖਦੇ ਅੰਗਿਆਰਿਆਂ ਤੋਂ ਬਚਦਾ ਹੋਇਆ ਲੰਘ ਗਿਆ ਸੀ ਹਨਾ। ਫਿਰ ਉਹ ਕਹਿੰਦੇ ਆ ਵੀ ਉਹ ਕਹਿੰਦੀ ਵੀ ਵਾਹਿਗੁਰੂ ਤੋਂ ਤਾਂ ਭੂਤ ਪ੍ਰੇਤ ਡਰਦੇ ਆ, ਬੰਦੇ ਤਾਂ ਡਰਦੇ ਨਹੀਂ, ਤੇ ਰਾਸ਼ਾ ਤਾਂ ਇੱਕ ਬੰਦਾ ਹੈ। ਇਸ ਕਰਕੇ ਉਹ ਅੰਤ ਦੇ ਵਿੱਚ ਉਹ ਕਹਿੰਦੀ ਹੈ ਵੀ ਉਹ ਆਪ ਮਤਲਬ ਖੁਦ ਲੇਖਕ ਨੂੰ ਐਵੇਂ ਲੱਗਿਆ ਵੀ ਉਹ ਜਦੋਂ ਕਹਿੰਦੀ ਆ ਵੀ ਆਪਾਂ ਐਵੇਂ ਉਹਨੂੰ ਐ ਕਹਿ ਦਾਂਗੇ ਵੀ ਅਸੀਂ ਪੇਮੀ ਦੇ ਨਿਆਣੇ ਆ, ਤੂੰ ਸਾਨੂੰ ਨਾ ਫੜ। ਤੇ ਲੇਖਕ ਨੂੰ ਉਹਦੀ ਭੈਣ ਹੈ ਜਿਹੜੀ ਉਹ ਆਪ ਖੁਦ ਪੇਮੀ ਜਾਪਦੀ ਹੈ ਮਤਲਬ ਉਸ ਸਥਿਤੀ ਦੇ ਵਿੱਚ। ਠੀਕ ਹੈ ਜੀ, ਉਹ ਜਰਨੈਲੀ ਸੜਕ ਹੈ ਜਿਹੜੇ ਅੰਤ ਦੇ ਵਿੱਚ ਉਹ ਲੰਘ ਜਾਂਦੇ ਆ ਤੇ ਰਾਸ਼ਾ ਉਸੇ ਤਰ੍ਹਾਂ ਹੀ ਪਿਆ ਰਹਿੰਦਾ ਹੈ। ਇਹ ਰਾਸ਼ਿਆਂ ਦੇ ਮਨਾਂ ਵਾਲਾ ਡਰ ਹੈ ਨਾ, ਇਹ ਉਦੋਂ ਉਸ ਸਮਿਆਂ ਦੇ ਵਿੱਚ ਕੁਝ ਜ਼ਿਆਦਾ ਹੀ ਹੁੰਦਾ ਸੀਗਾ। ਸੋ ਇਹ ਬਾਲ ਮਨੋਵਿਗਿਆਨ ਨੂੰ ਪ੍ਰਦਰਸ਼ਿਤ ਕਰਦੀ ਹੋਈ ਕਹਾਣੀ ਹੈ ਜਿਹੜੀ ਇਹ ਆਪਣੀ ਹੋਈ ਬੇਟਾ ਜੀ ਖਤਮ। ਸੋ ਜਲਦੀ ਮਿਲਦੇ ਹਾਂ ਆਪਾਂ ਅਗਲੀ ਕਹਾਣੀ ਦੇ ਨਾਲ। ਸਤਿ ਸ੍ਰੀ ਅਕਾਲ।